ਘਸੀਟਪੁਰਾ ਤੇ ਗੁਰਦੁਆਰਾ ਬਾਉਲੀ ਸਾਹਿਬ ਦੇ ਵਿੱਚ ਕੀਤਾ ਗਿਆ। ਆਓ ਤੁਹਾਨੂੰ ਮਿਲਾਉਂਦੇ ਹਾਂ ਸੂਬਾ ਆਗੂ ਸੁਰਿੰਦਰ ਸਿੰਘ ਚੌਟਾਲਾ ਜੀ ਦੇ ਨਾਲ ਤੇ ਤੁਹਾਨੂੰ ਜਾਣਕਾਰੀ ਦੇਣ।
ਹਾਂਜੀ, ਮੈਂ ਸੂਬਾ ਕੋਰ ਕਮੇਟੀ ਮੈਂਬਰ ਸੁਰਿੰਦਰ ਸਿੰਘ ਚੌਟਾਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਅਸੀਂ ਗੁਰਦਾਸਪੁਰ ਦੇ ਜ਼ੋਨ ਬਟਾਲਾ ਦਾ ਗਠਨ ਕੀਤਾ ਤੇ ਅਸੀਂ ਖੜ੍ਹੇ ਆਂ ਘਸੀਟਪੁਰ ਪਿੰਡ ਦੇ ਵਿੱਚ, ਬਾਉਲੀ ਸਾਹਿਬ ਗੁਰਦੁਆਰਾ ਸਾਹਿਬ ਆ, ਉੱਥੇ ਖੜ੍ਹੇ ਆਂ। ਅੱਜ ਦੇਖ ਲਓ, ਬਹੁਤ ਵੱਡੇ ਪੱਧਰ ਤੇ ਪਿੰਡਾਂ ਚੋਂ, ਇਲਾਕੇ ਦੇ ਵਿੱਚੋਂ ਕਿਸਾਨ ਆ ਤੇ ਬਹੁਤ ਹੁੰਮ ਹੁਮਾ ਕੇ ਬੀਬੀਆਂ ਜਿਹੜੀਆਂ ਇਸ ਮੀਟਿੰਗ ਦੇ ਵਿੱਚ ਪਹੁੰਚੀਆਂ। ਪਿੰਡ ਪੱਧਰੀ ਜਿਹੜਾ ਪਹਿਲੋਂ ਗਠਨ ਕੀਤਾ ਗਿਆ ਕਮੇਟੀਆਂ ਦਾ, ਅੱਜ ਜਿਹੜਾ ਜ਼ੋਨ ਪੱਧਰੀ ਗਠਨ ਕਰਕੇ ਇੱਕ ਜ਼ੋਨ ਕਮੇਟੀ ਪਹਿਲੋਂ ਤਿਆਰ ਕੀਤੀ ਗਈ ਹੈ, ਜਿਨ੍ਹਾਂ ਬੀਬੀਆਂ ਦੇ ਗਲ ਦੇ ਵਿੱਚ ਸਰੋਪੇ ਪਾਏ ਆ, ਇਹ ਜ਼ੋਨ ਕਮੇਟੀ ਆ। ਇਹਦੇ ਵਿੱਚੋਂ ਹੀ ਪੰਜ ਬੀਬੀਆਂ ਕੋਰ ਕਮੇਟੀ ਦੇ ਵਿੱਚ ਵੀ, ਇਹ ਜਿਹੜਾ ਅੱਗੇ ਜ਼ੋਨ ਚੱਲਦਾ ਉਹਦੇ ਵਿੱਚ ਵਿਸਤਾਰ ਕਰਕੇ ਲਈਆਂ ਗਈਆਂ। ਭੈਣਾਂ ਨੇ ਬਹੁਤ ਡੂੰਘੇ ਆਪਣੇ ਵਿਚਾਰ ਵੀ ਰੱਖੇ ਆ ਤੇ ਨਾਲ ਵਿਸ਼ਵਾਸ ਵੀ ਦਵਾਇਆ ਵੀ ਜਿਹੜਾ ਸ਼ੰਭੂ ਤੇ ਮੋਰਚਾ ਚੱਲਦਾ ਦਿੱਲੀ ਅੰਦੋਲਨ 2, ਉਸ ਮੋਰਚੇ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਵੀ ਲਵਾਂਗੇ ਤੇ ਨਾਲ ਜਿਹੜਾ ਇੱਥੇ ਧਰਨੇ ਮੁਜ਼ਾਹਰੇ ਹੁੰਦੇ ਆ, ਉਹਨਾਂ ਧਰਨੇ ਮੁਜ਼ਾਹਰਿਆਂ ਰੈਲੀਆਂ ਦੇ ਵਿੱਚ ਲੋਕਲ ਪੱਧਰ ਦੇ ਉੱਤੇ ਵੀ ਪੂਰਾ ਜਿਹੜਾ ਸਾਥ ਦੇਵਾਂਗੇ। ਇਹਨਾਂ ਇਹ ਵੀ ਫੈਸਲਾ ਕੀਤਾ ਵੀ 20 ਤਰੀਕ ਨੂੰ ਜਿਹੜਾ ਜਥਾ ਗੁਰਦਾਸਪੁਰ ਦੇ ਵਿੱਚ ਸ਼ੰਭੂ ਜਾਣਾ, ਉੱਥੇ ਵੱਧ ਚੜ੍ਹ ਕੇ ਜਾਵਾਂਗੇ ਤੇ 9 ਤਰੀਕ ਨੂੰ ਜ਼ਿਲ੍ਹੇ ਦਾ ਗਠਨ ਹੋਣਾ, 9 ਫਰਵਰੀ ਨੂੰ, ਉਹਦੇ ਵਿੱਚ ਵੀ ਵੱਡੀ ਸ਼ਮੂਲੀਅਤ ਕਰਾਂਗੇ ਤਾਂ ਕਿ ਇਸ ਇਲਾਕੇ ਦੇ ਵਿੱਚੋਂ ਜਿਹੜੀ ਨੁਮਾਇੰਦਗੀ ਆ ਜ਼ਿਲ੍ਹਾ ਕਮੇਟੀ ਦੇ ਵਿੱਚ ਵੀ ਬੀਬੀਆਂ ਨੂੰ ਮਿਲ ਸਕੇ। ਇਹਨਾਂ ਨੇ ਕਿਹਾ ਵੀ ਅਸੀਂ ਵੀਰਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਅੰਦੋਲਨ ਚੱਲਦਾ ਉਹਦੇ 'ਚ ਹਿੱਸਾ ਪੂਰਾ ਲੈ ਕੇ ਅੰਦੋਲਨ ਜਿੱਤਾਂਗੇ ਤੇ ਹਰ ਹਾਲਤ ਦੇ ਵਿੱਚ ਮੋਦੀ ਨੂੰ ਝੁਕਾਵਾਂਗੇ। ਪਹਿਲੇ ਅੰਦੋਲਨ 'ਚ ਵੀ ਝੁਕਾਇਆ ਤੇ ਐਤਕੀਂ ਦੇ ਅੰਦੋਲਨ ਦੇ ਵਿੱਚ ਵੀ ਝੁਕਾ ਕੇ ਅੰਦੋਲਨ ਜਿੱਤ ਕੇ ਆਵਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਚਾਹ ਉੱਥੇ ਬਣੀ ਆ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਆਪਣਾ ਨਾਮ ਦੱਸੋ, ਪਿੰਡ ਦੱਸੋ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਬੀਰ ਕੌਰ ਬੱਜੂਮਾਨ। ਅਸੀਂ ਗਠਨ ਕੀਤਾ ਹੈ ਕੋਰ ਕਮੇਟੀ ਦਾ, ਜੋ ਸ਼ੰਭੂ ਬਾਰਡਰ ਤੇ ਮੋਰਚਾ ਲੱਗਾ ਹੈ, ਉਸ ਨੂੰ ਅਸੀਂ ਜਿੱਤ ਕੇ ਆਵਾਂਗੇ। ਮੋਢੇ ਨਾਲ ਮੋਢਾ ਲਾ ਕੇ ਕਿਸਾਨਾਂ ਦੇ ਵੀਰਾਂ ਦੇ ਨਾਲ ਮੋਢਾ ਦੇ ਮੋਢਾ ਲਾ ਕੇ ਜਿੱਤ ਕੇ ਵਾਪਸ ਮੁੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।